ਕਿਸਾਨਾਂ ਦੀ ਮੰਗਾਂ
ਜਨਰਲ ਸਕੱਤਰ ਕੁੱਲ ਹਿੰਦ ਕਿਸਾਨ ਸਭਾ ਪੰਜਾਬ।
ਕਾਂਗਰਸ ਦੀ ਸਰਕਾਰ ਹੁੰਦੀ ਸੀ, ਚਾਹੇ ਉਹ ਕਿਸਾਨ ਹੁੰਦੀ ਸੀ, ਚੋਣ
ਅੱਜ ਦੇ ਜੋ ਧਰਨੇ ਹੈ, ਇਹ ਮੁੱਖ ਤੌਰ ਤੇ ਚਾਰ ਪੰਜ ਮੰਗਾਂ ਨੂੰ ਲੈ ਕੇ ਲਾਏ ਜਾ ਰਹੇ ਹੈ।
ਪਰ ਹਰੇਕ ਆਪ ਤੋਂ ਸਾਡਾ ਪ੍ਰਾਈਮਰੀ ਹੁੰਦਾ ਸੀ, ਝੋਨੇ ਦਾ ਪੀਸ ਆਉਂਦਾ ਸੀ।
ਪਹਿਲੀ ਮੰਗ ਹੈ ਸਾਡੀ ਵੀ ਹੜ੍ਹਾਂ ਨਾਲ ਜੋ ਬਰਬਾਦੀ ਹੋਈ ਹੈ, ਉਹਦੇ ਤੇ ਸਰਕਾਰ ਨੇ ਫੁੱਟੀ ਕੌੜੀ ਨਹੀਂ ਦਿੱਤੀ ਹਜੇ ਤੱਕ।
ਤਾਂ ਉਹ ਮੰਡੀ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਨਾਲ ਮੀਟਿੰਗਾਂ ਹੁੰਦੀਆਂ ਸੀ ਤੇ ਪੁੱਛਦੇ ਹੁੰਦੇ ਕੋਲ ਦੇ
ਉਹਦੇ ਤੇ ਮੁਆਵਜ਼ੇ ਆ ਜਿਹੜੇ ਉਹ ਜਾਰੀ ਕੀਤੇ ਜਾਣ। ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਖੇਤੀ ਵਾਸਤੇ, ਮਜ਼ਦੂਰਾਂ ਦੇ ਘਰਾਂ ਵਾਸਤੇ ਇੱਕ ਲੱਖ ਏਕੜ, ਜਿਨ੍ਹਾਂ ਨੇ ਜਾਨ ਗਵਾਈ ਹੈ ਉਹਨਾਂ ਵਾਸਤੇ ਪੱਚੀ ਲੱਖ ਪ੍ਰਤੀ ਉਸਦੇ ਪਰਿਵਾਰ ਨੂੰ ਦਿੱਤਾ ਜਾਵੇ।
ਇਹ ਆਉਣ ਵਾਲੀਆਂ ਸਮੱਸਿਆ ਜਿਹੜੀਆਂ ਸਾਡੇ ਨਾਲ ਸਾਂਝੀਆਂ ਕਰੋ, ਜੋ ਮੀਟਿੰਗਾਂ ਹੁੰਦੀਆਂ ਸੀ ਆਪਾਂ ਸਾਂਝੀਆਂ ਕਰਦੇ ਤੇ ਕਈ ਮਾਵਾਂ ਤੋਂ
ਇਹਦੇ ਨਾਲ ਨਾਲ ਝੋਨੇ ਦੀ ਖਰੀਦ ਨਹੀਂ ਹੋ ਰਹੀ, ਕਿਸਾਨ ਦੀ ਫਸਲ ਹੈ ਜਿਹੜੀ ਉਹ ਲੁੱਟੀ ਜਾ ਰਹੀ ਹੈ, ਪ੍ਰਾਈਵੇਟ ਕੰਪਨੀਆਂ ਲੁੱਟ ਰਹੀਆਂ ਸੈਂਟਰ ਮਾਲਕ।
ਆਉਣ ਬਾਅਦ ਉਹ ਸਾਰੀਆਂ ਮੀਟਿੰਗਾਂ ਬੰਦ ਕੀਤੀਆਂ।
ਉਹਦੀ ਖਰੀਦ ਵਾਸਤੇ ਵੀ ਸਰਕਾਰ ਮੰਡੀ ਚ ਆਵੇ। ਤੇ ਜਿਹੜੀ ਸਭ ਤੋਂ ਅਹਿਮ ਗੱਲ ਹੈ, ਪਰਾਲੀ ਦੇ ਮਾਮਲੇ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਰਚੇ ਦਿੱਤੇ ਜਾ ਰਹੇ ਆ, ਅਸੀਂ ਉਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਪਰਾਲੀ ਜਿਹੜੀ ਸਾੜਨਾ ਹੈ ਉਹ ਸਾਡਾ ਕੋਈ ਸ਼ੌਕ ਨਹੀਂ, ਕਿਸਾਨ ਦੀ ਮਜਬੂਰੀ ਹੈ।
ਸਾਡੇ ਕੰਮ ਅਸੀਂ ਦੂਜੀਆਂ ਪਾਰਟੀਆਂ ਤੋਂ ਦੂਜੀਆਂ ਨੂੰ ਇਹ ਉਹਨਾਂ ਨੂੰ ਵੋਟਾਂ ਦੇ ਮੁਬਾਰਕਾਂ।
ਇਸ ਕਰਕੇ ਸਰਕਾਰ ਨੂੰ ਜਾਂ ਤਾਂ ਸਰਕਾਰ ਛੇ ਹਜ਼ਾਰ ਰੁਪਇਆ ਪ੍ਰਤੀ ਏਕੜ ਜਾਂ ਦੋ ਸੌ ਰੁਪਏ ਕੁਆਂਟਲ ਕਿਸਾਨ ਨੂੰ ਦੇਵੇ, ਤੇ ਨਹੀਂ ਤਾਂ ਪਰਚੇ ਦੇਣੇ ਬੰਦ ਕਰੇ।
ਜਿਹੜੀ ਭਾਜਪਾ ਦੀ ਸਰਕਾਰ ਆ, ਇੱਥੇ ਰਾਜ ਸਭਾ ਦੇ ਮੈਂਬਰ
ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਸਾਨੂੰ ਮੁਆਵਜ਼ਾ ਦੇਣ ਦੀ ਬਜਾਏ ਪਰਚੇ ਦਿੰਦੀ ਹੈ, ਤਾਂ ਅਸੀਂ ਇਹ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਾਂਗੇ।
ਇਹਦਾ ਇਹੀ ਮੁੱਖ ਮੰਤਰੀ ਤੁਹਾਨੂੰ ਇਹ ਕਹਿੰਦਾ ਹੁੰਦਾ ਇਹ ਦਾ ਮੁੱਦਾ ਉਹ ਮੰਤਰੀ ਉੱਥੇ ਹੋਰ ਮੋਰਚਾ ਸਾਡੇ ਵੱਡੀ ਬੋਰਡ ਦੇ ਚੇਅਰਮੈਨ ਹੋਣਗੇ, ਉਹ ਇਹਨਾਂ
ਇੱਕ ਮੰਗ ਹੈ ਸਾਡੀ ਡੀਏਪੀ ਜਿਹੜੀ ਖਾਦ ਜਿਹੜੀ ਹਰ ਹਾੜੀ ਸਾਉਣੀ ਦੇ ਵਿੱਚ ਉਸ ਦੀ ਕਮੀ ਦਿਖਾ ਕੇ ਬਲੈਕਮੇਲ ਕੀਤਾ ਜਾਂਦਾ ਹੈ। ਡੀਏਪੀ ਦੇ ਨਾਲ ਸਹਿਕਾਰੀ ਸਭਾਵਾਂ ਦੇ ਡਾਇਰੈਕਟਰ ਵੱਲੋਂ ਪੰਜਾਬ ਵੱਲੋਂ ਚਿੱਠੀ ਜਾਰੀ ਹੋਣ ਦੇ ਬਾਵਜੂਦ ਵੀ ਸਰਕਾਰੀ ਸੁਸਾਇਟੀਆਂ ਤੇ ਡੀਏਪੀ ਦਿੱਤੀ ਨਹੀਂ ਜਾ ਰਹੀ।
ਰਾਜ ਸਭਾ ਦਾ ਮੈਂਬਰ ਉਹ ਦੂਜੇ ਪਹਿਲਾਂ ਵੀ ਦੇਖਿਆ, ਕੋਈ ਵੀ
ਡੀਏਪੀ ਜੇ ਦਿੱਤੀ ਜਾ ਰਹੀ ਹੈ ਜਿੰਨੀ, ਉਹਦੇ ਨਾਲ ਬੇਲੋੜੀਆਂ ਚੀਜ਼ਾਂ ਕਿਸਾਨਾਂ ਸਿਰ ਮੜੀਆਂ ਜਾ ਰਹੀਆਂ। ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਤੁਰੰਤ ਹੈ ਜਿਹੜਾ ਉਹ ਬੰਦ ਕੀਤਾ ਜਾਵੇ, ਨਹੀਂ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਊਗਾ।
ਕੋਈ ਵੀ ਅੱਧ ਤੇ ਉਹ ਤੁਹਾਡੀਆਂ ਮੰਗਾਂ।